ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ Sikhi Di Shaan. ਅਕਸਰ ਜਦੋਂ ਅਸੀਂ gurbani ਦੇ ਇਹੋ ਜਿਹੇ ਪ੍ਰਮਾਣ ਗੁਰੂ ਘਰਾਂ ਵਿੱਚੋਂ ਸੁਣਦੇ ਹਾਂ, ਸਰਵਣ ਕਰਦੇ ਹਾਂ ਜਾਂ ਪੜ੍ਹਦੇ ਹਾਂ, ਬੜੀ ਹੈਰਾਨਗੀ ਹੁੰਦੀ ਹੈ। ਤੇ ਜਦੋਂ ਸਟੇਜ ਦੇ ਉੱਪਰ ਗੁਰੂ ਕੀ ਬਾਣੀ ਗਾਇਨ ਕੀਤੀ ਜਾਂਦੀ ਹੈ ਗੁਰੂ ਕੇ ਕੀਰਤਨੀਆਂ ਪਾਸੋਂ, ਕਿਉਂਕਿ ਸਤਿਗੁਰੂ ਪਾਤਸ਼ਾਹ ਬੜਾ ਸੋਹਣਾ ਬਿਆਨ ਕਰਦੇ ਨੇ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਇੱਕ ਨਹੀਂ ਅਨੇਕਾਂ ਪ੍ਰਮਾਣ ਭਲੋ ਭਲੋ ਰੇ ਕੀਰਤਨੀਆਂ। ਜੀ ਹਾਂ, ਅੱਜ ਗੱਲ ਕਰਨ ਜਾ ਰਹੇ ਹਾਂ ਗੁਰੂ ਘਰ ਦੇ ਉਸ ਅਨਮੋਲ ਕੀਰਤਨੀਏ ਦੀ, ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ Bhai Gursharan Singh Ji Ludhiana ਵਾਲੇ, ਜਿਹੜੇ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਅਸੀਂ ਅੱਜ ਤੁਹਾਡੇ ਰੂਬਰੂ ਕਰ ਰਹੇ ਹਾਂ Sikhi Di Shaan ਵਿੱਚ। ਭਾਈ ਸਾਹਿਬ ਫਤਿਹ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ ਜਦੋਂ ਅਸੀਂ ਸਟੇਜਾਂ ਦੇ ਉੱਪਰ ਗੁਰੂ ਘਰ ਦੇ ਕੀਰਤਨੀਆਂ ਨੂੰ ਕੀਰਤਨ ਕਰਦਾ ਵੇਖਦੇ ਹਾਂ ਜਾਂ ਸੁਣਦੇ ਹਾਂ, ਪਰ ਜਦੋਂ ਉਹੀ ਕੀਰਤਨ ਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਸੰਗਤਾਂ ਦੇ ਵਿੱਚ ਵਿਚਰਿਆ ਜਾਂਦਾ ਹੈ, ਸੰਗਤਾਂ ਦੇ ਵਿੱਚ ਪ੍ਰੈਕਟੀਕਲ ਕੀਤਾ ਜਾਂਦਾ ਹੈ, ਤੇ ਸੱਚਮੁੱਚ ਸਿਰ ਝੁਕ ਜਾਂਦਾ ਉਹਨਾਂ ਕੀਰਤਨੀਆਂ ਦੇ ਅੱਗੇ, ਜਿਹੜੇ ਕੇਵਲ ਗਾਉਣ ਤੱਕ ਸੀਮਤ ਨਹੀਂ, ਸੁਣਾਉਣ ਤੱਕ ਸੀਮਤ ਨਹੀਂ, ਸਗੋਂ ਇਸ ਕੀਰਤਨ ਨੂੰ ਵਿਚਾਰ ਕੇ, ਸਤਿਗੁਰੂ ਦੀ ਬਾਣੀ ਨੂੰ ਵਿਚਾਰ ਕੇ ਆਪਣੇ ਜੀਵਨ ਵਿੱਚ ਮਨੁੱਖਤਾ ਦੀ ਸੇਵਾ ਦੇ ਲਈ ਸਦੀਵ ਕਾਲ ਤਤਪਰ ਰਹਿੰਦੇ ਨੇ। ਜੀ ਹਾਂ, ਭਾਈ ਸਾਹਿਬ Bhai Gursharan Singh ji, ਜਿਨ੍ਹਾਂ ਨੇ ਇੱਕ ਨਹੀਂ ਅਨੇਕਾਂ ਹੀ ਹਸਪਤਾਲ ਇਸ ਪੰਜਾਬ ਦੇ ਖਿੱਤੇ ਦੇ ਵਿੱਚ ਸਥਾਪਿਤ ਕੀਤੇ ਨੇ। ਗੁਰੂ ਨਾਨਕ ਸਾਹਿਬ ਦਾ ਬੜਾ ਪਿਆਰਾ ਬਚਨ, ਇੱਕ ਸਿਧਾਂਤ ਅਸੀਂ ਅਕਸਰ ਬਚਪਨ ਤੋਂ ਸੁਣਦੇ ਆ ਰਹੇ ਹਾਂ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਆਓ ਭਾਈ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਵੇਂ ਇਹਨਾਂ ਨੇ ਕੀਰਤਨ ਦੀ ਲਾਈਨ ਨੂੰ ਕੇਵਲ ਇੱਕ ਕਮਾਨ ਦਾ ਜਰੀਆ ਨਹੀਂ ਰੱਖਿਆ, ਸਗੋਂ ਕੀਰਤਨ ਨੂੰ ਗੁਰੂ ਘਰ ਦਾ ਜਿਹੜਾ ਇਲਾਹੀ ਸੰਦੇਸ਼ ਸੀ ਉਹ ਸੰਗਤਾਂ ਤੱਕ ਪਹੁੰਚਾਇਆ gurbani ਕੀਰਤਨ ਦੇ ਰਾਹੀਂ, ਸਗੋਂ ਮਨੁੱਖਤਾ ਦੀ ਸੇਵਾ ਕਰਕੇ ਉਹ ਸੇਵਾ ਤੇ ਸਿਮਰਨ ਦਾ ਬੀਜ ਬੀਜਿਆ ਹੈ। ਭਾਈ ਸਾਹਿਬ, ਅਕਸਰ ਅਸੀਂ ਵੇਖਦੇ ਹਾਂ ਜਦੋਂ ਗੁਰੂ ਘਰ ਦੇ ਕੀਰਤਨੀਆਂ ਨੂੰ ਕੀਰਤਨ ਕੀਤਾ ਸਟੇਜ ਤੇ, ਗੁਰੂ ਕੀ ਬਾਣੀ ਦਾ ਗਾਇਨ ਕੀਤਾ ਤੇ ਬਾਅਦ ਵਿੱਚ ਪਤਾ ਨਹੀਂ ਕਿਸ ਥਾਂ ਤੇ ਅਲੋਪ ਹੋ ਗਏ, ਜਾਂ ਜਦੋਂ ਫਿਰ ਡਿਮਾਂਡ ਆਈ ਸੰਗਤਾਂ ਦੇ ਸਾਹਮਣੇ ਆਉਂਦੇ ਨੇ। ਪਰ ਜਦੋਂ ਤੁਹਾਡੇ ਨੂੰ ਅਸੀਂ ਸੁਣਦੇ ਹਾਂ, ਤੁਹਾਡੇ ਰਾਹੀਂ ਜਦੋਂ ਕੀਰਤਨ ਕੀਤਾ ਜਾਂਦਾ ਗੁਰੂ ਕੀ ਬਾਣੀ ਦਾ, ਉਹ ਵਿਸ਼ੇਸ਼ ਤੌਰ ਤੇ ਵਿਚਾਰਿਆ ਵੀ ਜਾਂਦਾ ਤੇ ਪ੍ਰੈਕਟੀਕਲ ਰੂਪ ਵਿੱਚ ਵੀ ਸਾਡੇ ਸਾਹਮਣੇ ਆਉਂਦਾ। ਮੈਂ ਤੁਹਾਡੇ ਥੋੜ੍ਹਾ ਜਿਹਾ ਨਿੱਜੀ ਜੀਵਨ ਬਾਰੇ ਵੀ ਜਾਣਨਾ ਚਾਹਾਂਗਾ, ਕੀਰਤਨ ਦੀ ਆਰੰਭਤਾ ਤੁਸੀਂ ਕਿਵੇਂ ਕੀਤੀ?
ਇੱਕ ਸੋਚ ਬਣੀ ਸੀ ਵੀ ਕੀਰਤਨ ਕਰਨ ਦੀ। ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਜਿਨ੍ਹਾਂ ਨੂੰ ਵੇਖ ਕੇ ਪ੍ਰੇਰਨਾ ਮਿਲੀ, ਇਹੋ ਜਿਹਾ ਕੀਰਤਨ ਕਰਨਾ ਚਾਹੀਦਾ ਜਿਨ੍ਹਾਂ ਨੇ ਮਹਾਂਪੁਰਖਾਂ ਨੇ ਐਸਾ ਕੀਰਤਨ ਕੀਤਾ ਜੋ ਦੂਸਰਿਆਂ ਦਾ ਜੀਵਨ ਖੜਾ ਕਰ ਰਹੇ ਨੇ। ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਜਦੋਂ ਇਸ ਲਾਈਨ ਦੇ ਸਤਿਗੁਰੂ ਜੀ ਨੇ ਪਾਇਆ ਤੇ ਇੱਕ ਅਹਿਸਾਸ ਹੋਇਆ ਕਿ ਵੀ ਕੀਰਤਨ ਉਹ ਹੋਵੇ ਜੋ ਪਹਿਲੇ ਆਪ ਪ੍ਰੈਕਟੀਕਲ ਹੋਵੇ।
ਨਿਸ਼ਕਾਮ ਤੌਰ ਤੇ ਤੁਸੀਂ ਵਿਚਰਦੇ ਹੋ, ਥੋੜ੍ਹਾ ਜਿਹਾ ਮੈਂ ਇਸ ਪਾਸੇ ਵੀ ਆਵਾਂਗਾ, ਪਰ ਜਦੋਂ ਕਿਹਾ ਜਾਂਦਾ ਹੈ ਕਿ ਜਦੋਂ ਸਤਿਗੁਰੂ ਪਾਤਸ਼ਾਹ ਦੇ ਵਾਸਤੇ ਜਿਹੜਾ ਸਿਧਾਂਤ ਦਿੱਤਾ ਹੈ ਕਿਰਤ ਕਰਨੀ, ਕੀ ਕਿਰਤ ਦਾ ਕੋਈ ਵੱਖਰਾ ਸਾਧਨ ਹੈ ਤੁਹਾਡਾ?
ਜੀ ਜੀ ਮੇਰੇ ਜਦੋਂ ਸਤਿਗੁਰੂ ਜੀ ਨੇ ਇਸ ਪਾਸੇ ਤੋਰਿਆ ਕੀਰਤਨ ਵਾਲੇ ਪਾਸੇ, ਤੇ ਪਹਿਲੇ ਕਿਰਤ ਦੇ ਕੇ ਤੋਰਿਆ ਜੀ।
ਜੀ।
ਸਤਿਗੁਰੂ ਜੀ ਨੇ ਪਹਿਲੇ ਦਾਸ ਨੂੰ ਕਿਰਤ ਦਿੱਤੀ ਕਿ ਤੇਰੀ ਜਿਹੜੀ ਗ੍ਰਸਤੀ ਹੈ ਉਹ ਕਿਰਤ ਵਿੱਚੋਂ ਚੱਲੇਗੀ, ਤਾਂ ਕਿ ਜੋ ਵੀ ਭੇਟਾ ਸਤਿਗੁਰੂ ਜੀ ਦੀ ਕਿਰਪਾ ਸਦਕਾ ਸੰਗਤ ਦਿੰਦੀ ਹੈ, ਭਾਵੇਂ ਉਹ ਕੀਰਤਨ ਰੂਪ 'ਚ ਹੋਵੇ, ਭਾਵੇਂ ਕਿਤੇ ਚਲਦਿਆਂ ਨੂੰ ਕੋਈ ਮੁੱਠੀ ਬੰਦ ਸੇਵਾ ਦੇ ਵਿੱਚ ਪਾਉਣ ਲਈ ਮਾਇਆ ਦੇ ਦਿੰਦਾ।
ਜੀ ਬਿਲਕੁਲ ਜੀ
ਸਤਿਗੁਰੂ ਜੀ ਵੱਲੋਂ ਇਹੀ ਇੱਕ ਇਸ਼ਾਰਾ ਹੈ ਕਿ ਵੀ ਇਹ ਸਾਰੀ ਦੀ ਸਾਰੀ ਭੇਟਾ ਸੇਵਾ ਦੇ ਵਿੱਚ ਜਾ ਕੇ ਲੱਗਣੀ ਚਾਹੀਦੀ ਹੈ। ਪਾਤਸ਼ਾਹ ਦੀ ਕਿਰਪਾ ਦਾਸ ਨੂੰ ਕਿਰਤ ਸਤਿਗੁਰੂ ਜੀ ਨੇ ਦਿੱਤੀ ਹੈ ਜੀ। ਐਲ ਆਈ ਸੀ ਦੀ ਕਿਰਤ ਹੈ ਦਾਸ ਦੀ ਔਰ ਮੈਡੀਕਲੇਮ ਦੀ ਕਿਰਤ ਹੈ।
ਜੀ,
ਇੱਕ ਸਾਲ ਦੇ ਵਿੱਚ ਸਤਿਗੁਰੂ ਜੀ ਨੇ ਇੰਨਾ ਕੰਮ ਕਰਵਾਇਆ ਕਿ ਇੱਕ ਸਾਲ ਦੇ ਵਿੱਚ ਮੈਨੂੰ ਉਹ ਡਿਗਰੀ ਪ੍ਰਾਪਤ ਕਰਵਾਤੀ, M D R T, million dollar round table.
ਕਿਆ ਬਾਤ ਹੈ।
ਇਹ ਉਹ ਡਿਗਰੀ ਹੈ ਕਿ ਜਿਹੜਾ ਐਡਵਾਈਜ਼ਰ ਇਹ ਅਚੀਵ ਕਰ ਲਵੇ ਤੇ ਗੁਰੂ ਸਾਹਿਬ ਦੀ ਕਿਰਪਾ ਜੀ ਸਾਰੀ ਜ਼ਿੰਦਗੀ ਦੀ ਰੋਟੀ ਪੱਕੀ ਹੋ ਜਾਂਦੀ ਹੈ।
ਅਕਸਰ ਭਾਈ ਸਾਹਿਬ ਜਦੋਂ ਅਸੀਂ ਦੇਖਦੇ ਹਾਂ ਕੀਰਤਨੀਆਂ ਨੂੰ, ਜਿਵੇਂ ਤੁਸੀਂ ਦੱਸਿਆ ਕਿ ਸਤਿਗੁਰ ਨੇ ਪਹਿਲਾਂ ਕਿਰਤ ਕਰਾਈ, ਫਿਰ ਉਸ ਤੋਂ ਬਾਅਦ ਕੀਰਤਨ ਦੀ ਦਾਤ ਝੋਲੀ ਪਾਈ, ਪਰ ਇਹ ਜ਼ਿਹਨ 'ਚ ਖਿਆਲ ਕਿਵੇਂ ਆਇਆ ਕਿ ਮੈਂ ਚੈਰੀਟੇਬਲ ਹਸਪਤਾਲ ਦਾ ਨਿਰਮਾਣ ਕਰਨਾ ਹੈ ਜਾਂ ਵਿੱਦਿਅਕ ਸੰਸਥਾਵਾਂ ਹੀ ਖੋਲ੍ਹਣੀਆਂ ਨੇ?
ਜੀ ਜੀ ਜਦੋਂ ਦਾਸ ਆਰੰਭ ਕੀਰਤਨ ਸ਼ੁਰੂ ਕੀਤਾ ਤੇ ਕੁਝ ਪੈਸੇ ਜੁੜ ਗਏ, ਤੇ ਮੈਂ ਜਿਵੇਂ ਆਪ ਜੀ ਨੂੰ ਦੱਸਿਆ ਮੇਰੇ ਰੋਲ ਮਾਡਲ ਨੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ।
ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ। ਬਿਲਕੁਲ
ਦਾਸ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਲਾਈ, ਕਿਉਂਕਿ ਉਹ ਕਰਦੇ ਸਨ ਜੋ ਵਿਧਵਾ ਬੀਬੀਆਂ ਦਾ ਰਾਸ਼ਨ ਦਾ, ਤੇ ਦੇਖਾ ਦੇਖੀ ਮੇਰੇ ਮਨ 'ਚ ਵੀ ਇਹੀ ਆਇਆ ਕਿ ਮੈਂ ਵੀ ਇਹੀ ਸ਼ੁਰੂ ਕਰਨਾ।
ਬਿਲਕੁਲ ਜੀ,
ਤੇ ਜਦੋਂ ਮਹਾਂਪੁਰਖਾਂ ਕੋਲੋਂ ਬੇਨਤੀ ਲਾਈ ਤੇ ਮਹਾਂਪੁਰਖਾਂ ਨੇ ਕਿਹਾ, ਕਹਿੰਦੇ ਨਹੀਂ ਹਸਪਤਾਲ ਖੋਲ੍ਹ। ਤੇ at that time I was shocked ਕਿ ਬਈ ਹਸਪੀਟਲ ਕਿਵੇਂ ਖੋਲ੍ਹ ਸਕਦੇ ਹਾਂ, ਕਰੋੜਾਂ ਦੀ ਇਨਵੈਸਟਮੈਂਟ ਹੈ, ਜਗ੍ਹਾ ਲੈਣੀ, ਮਸ਼ੀਨਰੀ ਲੈਣੀ, ਔਰ ਸਾਨੂੰ ਕੁਛ ਵੀ ਨਹੀਂ ਪਤਾ ਹਸਪਤਾਲ ਬਾਰੇ
ਬਿਲਕੁਲ, ਨਾਲੇ ਕੰਟੀਨਿਊ ਪ੍ਰੋਸੈਸ ਵਿੱਚ ਵਰਕ ਕਰਨਾ
ਜੀ। ਔਰ ਲਗਾਤਾਰ ਇਹਦੇ ਖਰਚੇ ਹੀ ਨੇ ਜੀ, ਇਹਦੇ ਵਿੱਚ ਇਨਕਮ ਨਹੀਂ ਹੈ, ਇਹਦੇ ਵਿੱਚ ਲਗਾਤਾਰ ਖਰਚੇ ਹੀ ਨੇ।
ਜੀ। ਬਿਲਕੁਲ।
ਤੇ ਪਰ ਸਤਿਗੁਰਾਂ ਨੇ ਆਪ ਸਿਰ 'ਤੇ ਹੱਥ ਰੱਖ ਕੇ ਜਿਵੇਂ ਇੱਕ ਬਲ ਦਿਵਾਉਣਾ ਸੀ, ਮਹਾਂਪੁਰਖਾਂ ਦੇ ਰਾਹੀਂ ਸਾਨੂੰ ਹੁਕਮ ਕਰਵਾਤਾ ਤੇ ਬਲ ਸਤਿਗੁਰਾਂ ਨੇ ਦਿੱਤਾ, ਮਹਾਂਪੁਰਖਾਂ ਦੀ ਅਸੀਸ ਰਹੀ। ਪਹਿਲੇ ਇੱਕ ਹਸਪੀਟਲ ਸਤਿਗੁਰਾਂ ਨੇ ਖੁਲਵਾਇਆ ਜੀ, ਤੇ ਜਦੋਂ ਸੰਗਤ ਨੇ ਦੇਖਿਆ ਵੀ ਚੜ੍ਹਦੀ ਕਲਾ ਹੋ ਰਹੀ ਹੈ, ਫਿਰ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ, ਸੰਗਤ ਨੇ ਪਿਆਰ ਦਿੱਤਾ, ਦੂਸਰਾ ਹਸਪੀਟਲ ਖੁੱਲ੍ਹਿਆ, ਫਿਰ ਤੀਸਰਾ ਹਸਪੀਟਲ ਖੁੱਲ੍ਹਿਆ। ਪਹਿਲਾ ਹਸਪੀਟਲ ਖੁੱਲ੍ਹਿਆ ਸੀ ਜੀ ਦੋ ਹਜ਼ਾਰ ਚਾਰ ਦੇ ਵਿੱਚ, ਦੂਸਰਾ ਖੁੱਲ੍ਹਿਆ ਦੋ ਹਜ਼ਾਰ ਸੱਤ ਦੇ ਵਿੱਚ, ਤੀਸਰਾ ਖੁੱਲ੍ਹਿਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਲਗਭਗ।
ਅਕਸਰ ਜਦੋਂ ਇਹ ਕਾਰਜ ਕੀਤੇ ਜਾਂਦੇ ਨੇ, ਬਕਾਇਦਾ ਇੱਕ ਟਰੱਸਟ ਦਾ ਨਿਰਮਾਣ ਕੀਤਾ ਜਾਂਦਾ ਹੈ।
ਜੀ
ਤੁਸੀਂ ਵੀ ਸ਼ਬਦ ਵਰਤਿਆ ਟਰੱਸਟੀ, ਪਰ ਜਿਸ ਥਾਂ ਦੇ ਉੱਪਰ ਟਰੱਸਟ ਸ਼ਬਦ ਆ ਜੇ, ਕੋਈ ਵੀ ਤੁਸੀਂ ਨਾਮ ਰੱਖਿਆ ਹਸਪਤਾਲ ਦਾ, ਨਾਲ ਟਰੱਸਟ ਸ਼ਬਦ ਆ ਗਿਆ, ਉਹ ਟਰੱਸਟ ਦੇ ਹੇਠਾਂ ਬੜੇ ਵੱਡੇ ਕਾਰਜ ਕੀਤੇ ਜਾਂਦੇ ਨੇ, ਬਟ ਬੈਕਗਰਾਉਂਡ ਤੇ ਕੁਝ ਹੁੰਦਾ ਤੇ ਫਰੰਟ ਤੇ ਕੁਝ ਹੁੰਦਾ, ਜਿਹੜੀ ਸਪਸ਼ਟ ਗੱਲ ਹੈ।
ਜੀ। ਜੀ ਜੀ, ਜੀ।
ਕਿਉਂਕਿ ਅੱਜ ਸੰਗਤਾਂ ਤੁਹਾਡੇ ਚਲਾਏ ਹੋਏ ਕਾਰਜ ਵੇਖਦੀਆਂ ਨੇ, ਸੰਗਤਾਂ ਚਾਹੁੰਦੀਆਂ ਨੇ ਕਿ ਅਸੀਂ ਇਹਨਾਂ ਹਸਪਤਾਲਾਂ ਵਿੱਚ ਜਾਈਏ, ਇਲਾਜ ਕਰਾਈਏ ਤੇ ਫ੍ਰੀ ਇਲਾਜ ਵੀ ਹੁੰਦਾ।
ਜੀ।
ਮੈਂ ਚਾਹਾਂਗਾ ਥੋੜ੍ਹਾ ਜਿਹਾ ਉਸ ਟਰੱਸਟ ਬਾਰੇ ਵੀ ਆਪਾਂ ਸੰਗਤਾਂ ਨੂੰ ਖੁੱਲ੍ਹ ਕੇ ਦੱਸ ਸਕੀਏ, ਕਿਉਂਕਿ ਇਹ ਸਵਾਲ ਮੈਂ ਤੁਹਾਨੂੰ ਤਾਂ ਕਰ ਰਿਹਾ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਥੋੜ੍ਹਾ ਜਿਹਾ ਮੈਂ ਤੁਹਾਨੂੰ ਵੀ ਦੱਸ ਦੇਵਾਂ। ਅਕਸਰ ਜਦੋਂ ਅਸੀਂ ਇਹ ਸ਼ਬਦ ਵੇਖਦੇ ਹਾਂ ਕਿ ਉਸ ਜਥੇਬੰਦੀ ਨੇ ਟਰੱਸਟ ਬਣਾ ਲਿਆ, ਜਾਂ ਇਹ ਟਰੱਸਟ ਸੇਵਾ ਦਾ ਇਸ ਤਰ੍ਹਾਂ ਦਾ ਕਾਰਜ ਕੀਤਾ ਜਾਂਦਾ ਹੈ, ਪਰ ਕੁਝ ਸਮਾਂ ਪਾ ਕੇ ਟਰੱਸਟ ਦੇ ਜਿਹੜੇ ਇਤਿਹਾਸਕ ਨੇ ਪੰਨੇ ਉਹ ਸਾਡੇ ਸਾਹਮਣੇ ਆ ਜਾਂਦੇ ਨੇ। ਇਤਿਹਾਸ ਮੈਂ ਸ਼ਬਦਾਂ ਵਿੱਚ ਆਖਾਂ ਕਿ ਉਸ ਟਰੱਸਟ ਦੀ ਪੂਰੀ ਬੈਕਗ੍ਰਾਉਂਡ ਸਾਡੇ ਸਾਹਮਣੇ ਆ ਜਾਂਦੀ ਹੈ, ਟਰੱਸਟ ਹੀ ਬੈਕਗ੍ਰਾਉਂਡ ਸਾਡੇ ਸਾਹਮਣੇ ਕਰ ਦਿੰਦੇ ਨੇ। ਬਟ ਜਦੋਂ ਗੁਰੂ ਪਾਤਸ਼ਾਹ ਵੱਲੋਂ ਸਥਾਪਿਤ ਕੀਤਾ ਹੋਇਆ ਇਹ ਕਾਰਜ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਲੁਧਿਆਣੇ ਵਾਲੇ ਕਰ ਰਹੇ ਨੇ, ਆਖਰ ਇਹ ਟਰੱਸਟ ਦਾ ਮਤਲਬ ਕੀ ਸੀ, ਇਹ ਟਰੱਸਟ ਕਿਹੜੇ-ਕਿਹੜੇ ਕਾਰਜ ਕਰ ਰਿਹਾ, ਆਪਾਂ ਇਹਨਾਂ ਦੀ ਜ਼ੁਬਾਨੀ ਸੁਣਾਂਗੇ।
ਦੇਖੋ ਵੀਰ ਜੀ, ਗੱਲ ਸੱਚੀ ਹੈ ਕਿ ਜਦੋਂ ਟਰਸਟ ਡੇ ਬਾਈ ਡੇ ਵੱਡਾ ਹੁੰਦਾ, ਫਿਰ ਭਾਂਤ ਭਾਂਤ ਦੀਆਂ ਸੋਚਾਂ ਆ ਜਾਂਦੀਆਂ ਵਿੱਚ।
ਜੀ ਬਿਲਕੁਲ, ਬਿਲਕੁਲ।
ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ।
ਬਿਲਕੁਲ।
ਪਰ ਜਿੱਥੇ ਸਤਿਗੁਰੂ ਜੀ ਦੀ ਸੋਚ ਹੋਏਗੀ ਨਾ, ਸਤਿਗੁਰੂ ਜੀ ਦੇ ਫੰਡਾਮੈਂਟਲ ਪ੍ਰਿੰਸੀਪਲਸ ਉਹਦੇ ਵਿੱਚ ਹੋਣਗੇ, ਟਰਸਟ ਦੇ ਵਿੱਚ ਹੋਣਗੇ, ਤੇ ਉਹ ਟਰਸਟ ਕਦੇ ਵੀ ਕਦੇ ਵੀ ਧੋਖਾ ਨਹੀਂ ਖਾ ਸਕਦੀ ਤੇ ਨਾ ਧੋਖਾ ਦੇਗੀ।
ਜੀ
ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿੰਨੇ ਟਰਸਟੀ ਨੇ ਸਾਰੇ ਬਿਜ਼ਨਸਮੈਨ ਨੇ, ਆਪਣਾ ਕੰਮ ਕਰਦੇ ਨੇ ਜੀ। ਔਰ ਤੁਹਾਨੂੰ ਸ਼ਾਇਦ ਹੈਰਾਨੀ ਹੋਏਗੀ ਇਸ ਚੀਜ਼ ਨੂੰ ਸੁਣ ਕੇ ਕਿ ਹਰ ਟਰਸਟੀ ਦੀ ਇੱਕ ਸੇਵਾ ਲਗਾਈ ਗਈ ਹੈ ਕਿ ਉਹਨੇ ਆਪਣੇ ਹਸਪਤਾਲ 'ਚ ਆ ਕੇ, ਐਕਚੁਅਲੀ ਤਿੰਨ ਹਸਪੀਟਲਸ ਨੇ, unit one, unit two and unit three.
ਜੀ।
ਅਸੀਂ ਸਾਰੇ ਟਰਸਟੀਜ਼ ਨੂੰ ਡਿਵਾਈਡ ਕੀਤਾ ਹੋਇਆ। ਕੁਛ ਦੀ ਸੇਵਾ ਯੂਨਿਟ ਵਨ ਦੀ ਹੈ, ਕੁਛ ਦੀ ਸੇਵਾ ਯੂਨਿਟ ਟੂ ਦੀ ਹੈ, ਕੁਛ ਦੀ ਸੇਵਾ ਯੂਨਿਟ ਥ੍ਰੀ ਦੀ ਹੈ, ਕਿ ਤੁਸੀਂ ਆਪਣੇ ਆਪਣੇ ਯੂਨਿਟ ਨੂੰ ਵਧਾਉਣਾ। ਟੋਟਲ ਚਾਰ ਮੀਟਿੰਗਸ ਦਸ ਦੀਆਂ ਹੁੰਦੀਆਂ, ਇੱਕ ਵਨ ਦੇ ਨਾਲ ਹੁੰਦੀ ਹੈ, ਯੂਨਿਟ ਵਨ ਦੇ ਨਾਲ, ਉਹਨਾਂ ਦੇ ਬੋਰਡ ਦੇ ਨਾਲ, ਇੱਕ ਯੂਨਿਟ ਟੂ ਦੀ ਟਰਸਟ ਦੇ ਨਾਲ, ਇੱਕ ਯੂਨਿਟ ਥ੍ਰੀ ਦੀ ਟਰਸਟ ਦੇ ਨਾਲ।
ਜੀ,
ਹੁਣ ਜਦੋਂ ਦਾਸ ਮੀਟਿੰਗ ਕਰਦਾ, ਉਹਦੇ ਸਾਰੇ ਖਾਤੇ ਖੁੱਲ੍ਹਦੇ ਨੇ ਜੀ, ਕੀ ਆਇਆ, ਕੀ ਗਿਆ, ਕਿੱਥੋਂ ਆ ਰਿਹਾ, ਕਿੱਥੇ ਜਾ ਰਿਹਾ, ਕੀ ਬਚ ਰਿਹਾ, ਕੀ ਹੋ ਰਿਹਾ। ਫਿਰ ਚੌਥੀ ਮੀਟਿੰਗ ਹੁੰਦੀ ਜੀ ਬੋਰਡ ਮੀਟਿੰਗ। ਬੋਰਡ ਮੀਟਿੰਗ 'ਚ ਤਿੰਨੋਂ ਟਰਸਟ ਦੇ ਟਰਸਟੀਜ਼ ਬੈਠਦੇ ਨੇ ਸਾਰੇ।
ਜੀ।
ਉੱਥੇ ਟਰਾਂਸਪੇਰੈਂਸੀ ਬਿਲਕੁਲ ਖੁੱਲ੍ਹ ਕੇ ਇਹ ਸਾਰੀ ਗੱਲ ਦੱਸੀ ਜਾਂਦੀ ਹੈ। ਯੂਨਿਟ ਵਨ ਵਾਲੇ ਆਪਣਾ ਪੂਰਾ ਹਿਸਾਬ ਰੱਖਦੇ ਨੇ, ਉਹ ਸਾਰੇ ਯੂਨਿਟ ਟੂ, ਯੂਨਿਟ ਥ੍ਰੀ ਦੇਖਦਾ ਜੀ। ਯੂਨਿਟ ਟੂ ਵਾਲੇ ਦਿਖਾਉਂਦੇ ਨੇ, ਫਿਰ ਯੂਨਿਟ ਥ੍ਰੀ ਵਾਲੇ, ਫਿਰ ਜਿੱਥੇ ਜਿੱਥੇ ਕਿਸੇ ਨੂੰ ਕੋਈ ਚੀਜ਼ ਸੋਧ ਕਰਵਾਉਣੀ ਹੈ, ਠੀਕ ਕਰਵਾਉਣਾ, ਉਹ ਕਰਵਾਇਆ ਜਾਂਦਾ। ਤੁਸੀਂ ਹੈਰਾਨ ਹੋਵੋਗੇ ਕਿ ਈਵਨ ਸਾਡੇ ਟਰਸਟੀਜ਼ ਦੇ ਵੀ ਥੰਬ ਲੱਗਦੇ ਨੇ।
ਭਾਈ ਸਾਹਿਬ, ਸਵਾਲ ਹੋਰ ਵੀ ਨੇ ਬਹੁਤ ਸਾਰੇ ਕਰਨ ਵਾਲੇ।
ਜੀ
ਅਕਸਰ ਜਿਹੜਾ ਤੁਹਾਡੇ ਵੱਲੋਂ ਕਾਰਜ ਕੀਤਾ ਜਾਂਦਾ ਹੈ, ਤੁਹਾਡੇ ਟਰੱਸਟ ਵੱਲੋਂ ਜਿਹੜਾ ਕਾਰਜ ਕੀਤਾ ਜਾਂਦਾ ਹੈ, ਹਸਪਤਾਲਾਂ ਦਾ ਨਿਰਮਾਣ ਕਰਾਉਣਾ, ਵਿੱਦਿਅਕ ਸੰਸਥਾਵਾਂ ਖੋਲ੍ਹਣੀਆਂ, ਇਹ ਕਾਰਜ ਕੇਵਲ ਇੱਕ ਜਥੇਬੰਦੀ ਦੇ ਨਹੀਂ, ਇਹ ਕਾਰਜ ਸਰਕਾਰਾਂ ਦੇ ਨੇ।
ਜੀ ਵਾਹਿਗੁਰੂ।
ਆਖਰ ਇਹ ਖਿਆਲ ਜ਼ਿਹਨ 'ਚ ਆਇਆ ਵੀ ਤੇ ਕਾਰਜ ਕਿਵੇਂ ਅੱਗੇ ਪ੍ਰਫੁੱਲਤਾ ਵੱਲ ਵੱਧ ਰਹੇ ਨੇ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਅਕਸਰ ਬੜੀ ਹੈਰਾਨਗੀ ਹੁੰਦੀ ਜਦੋਂ ਅਸੀਂ ਵੇਖਦੇ ਹਾਂ ਜਿਹੜੇ ਕਾਰਜ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ ਉਹ ਕਾਰਜ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਕਰ ਰਹੀਆਂ ਨੇ। ਇਹ ਖੇਡ ਕਹਿ ਲਈਏ ਗੁਰੂ ਸਾਹਿਬ ਦੀ ਵਾਪਰਦੀ ਹੈ, ਕਿਉਂਕਿ ਅਕਸਰ ਕਿਹਾ ਜਾਂਦਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਸੱਚਮੁੱਚ ਕੇਵਲ ਕਹਿਣ ਮਾਤਰ ਨਹੀਂ, ਸੱਚਮੁੱਚ ਅੱਜ ਪੰਜਾਬ ਗੁਰੂ ਪਾਤਸ਼ਾਹ ਦੇ ਪਾਵਨ ਪਵਿੱਤਰ ਮੁਖਾਰਬੰਦ ਤੋਂ ਨਿਕਲੇ ਹੋਏ ਇੱਕ ਇੱਕ ਬੋਲ ਦੇ ਖਾਤਰ ਆਪਣਾ ਨਿੱਘ ਮਾਣ ਰਿਹਾ, ਆਪਣੀ ਜ਼ਿੰਦਗੀ ਬਤੀਤ ਕਰ ਰਿਹਾ। ਜਿਹੜਾ ਕਾਰਜ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ, ਵਿੱਦਿਆ ਨਾਲ ਸੰਬੰਧਿਤ ਕਾਰਜ ਹੈ, ਮਨੁੱਖਤਾ ਦੀ ਸਿਹਤ ਨਾਲ ਸੰਬੰਧਿਤ ਕਾਰਜ ਹੈ। ਇੱਕ ਨਹੀਂ ਅਨੇਕਾਂ ਹਸਪਤਾਲਾਂ ਦਾ ਨਿਰਮਾਣ ਕੀਤਾ, ਵਿੱਦਿਅਕ ਸੰਸਥਾਵਾਂ ਦਾ ਨਿਰਮਾਣ ਕੀਤਾ।
ਜੇਕਰ ਐਜੂਕੇਸ਼ਨ ਤੇ ਮੈਡੀਕਲ ਦੀ ਗੱਲ ਕੀਤੀ ਜਾਵੇ, ਇਹ ਕਾਰਜ ਸਰਕਾਰਾਂ ਦੇ ਹੁੰਦੇ ਨੇ, ਸੰਗਤਾਂ ਦੇ ਸਿਰ ਤੇ ਕਾਰਜ ਕਿਵੇਂ ਪ੍ਰਫੁੱਲਤ ਹੁੰਦੇ ਨੇ? ਇੱਕ ਪਾਸੇ ਅਸੀਂ ਕਹਿੰਦੇ ਕਿ ਗੁਰੂ ਪਾਤਸ਼ਾਹ ਦੀ ਖੇਡ ਹੈ, ਗੁਰੂ ਪਾਤਸ਼ਾਹ ਸੇਵਾ ਲੈ ਰਹੇ ਨੇ, ਬਟ ਜਦੋਂ ਕਾਰਜ ਪ੍ਰੈਕਟੀਕਲ ਰੂਪ ਵਿੱਚ ਚਲਾਣੇ ਹੁੰਦੇ ਨੇ, ਗੁਰੂ ਪਾਤਸ਼ਾਹ ਸਹਾਈ ਹੁੰਦੇ ਨੇ, ਇਸ ਵਿੱਚ ਕੋਈ ਦੋ ਰਾਵਾਂ ਨਹੀਂ। ਬਟ ਸਮੁੱਚੇ ਕਾਰਜ ਨੂੰ ਸਟੈਬਲਿਸ਼ ਕਰਨ ਵਾਸਤੇ, ਇੱਕ ਰਾਜ ਨੂੰ ਸਟੈਬਲਿਸ਼ ਕਰਨ ਵਾਸਤੇ ਸੇਵਾ ਤੇ ਸਿੱਖਿਆ ਤੇ ਮੈਡੀਕਲ ਸਰਕਾਰਾਂ ਦਾ ਨਿੱਜੀ ਤੌਰ ਤੇ ਪਹਿਲਾ ਫਰਜ਼ ਬਣਦਾ ਹੈ। ਤੁਹਾਡੇ ਵੱਲੋਂ ਇਹ ਕਾਰਜ ਆਰੰਭ ਕੀਤੇ ਗਏ ਨੇ, ਇੱਕ ਨਹੀਂ ਅਨੇਕਾਂ ਹਸਪਤਾਲ, ਬਟ ਜਦੋਂ ਇਹਨੂੰ ਰਨਿੰਗ 'ਚ ਕਰਾਂਗੇ ਤੇ ਇੱਕ ਨਹੀਂ ਅਨੇਕਾਂ ਖਰਚਿਆਂ ਖਰਚੇ ਆਉਣਗੇ, ਇੱਕ ਨਹੀਂ ਅਨੇਕਾਂ ਮੁਸ਼ਕਲਾਵਾਂ ਆਉਣਗੀਆਂ। ਮੈਂ ਚਾਹਾਂਗਾ ਥੋੜ੍ਹਾ ਜਿਹਾ ਆਪਾਂ ਸੰਗਤਾਂ ਨੂੰ ਦੱਸ ਸਕੀਏ, ਕਿਉਂਕਿ ਸੰਗਤਾਂ ਦੇ ਤਿਲ ਫੁੱਲ ਭੇਟਾ ਤੇ ਸਿਰ ਤੇ ਇਹ ਸਾਰੇ ਕਾਰਜ ਕੀਤੇ ਜਾਂਦੇ ਨੇ, ਕਿਵੇਂ ਸਟੈਬਲਿਸ਼ ਹੋ ਰਹੇ ਨੇ?
ਦੇਖੋ, ਸਤਿਗੁਰੂ ਜੀ ਦੀ ਬੜੀ ਬਖਸ਼ਿਸ਼ ਹੈ। ਮੈਂ ਇੱਕ ਗੱਲ ਆਮ ਸੰਗਤ ਦੇ ਚਰਨਾਂ 'ਚ ਰੱਖਿਆ ਕਰਦਾ, ਵੱਡੇ ਤੋਂ ਵੱਡੇ ਕਾਰਜ ਨਾ, ਵੱਡੇ ਤੋਂ ਕਾ ਵੱਡੇ ਕਾਰਜ ਮੁਮਕਿਨ ਹੋ ਜਾਂਦੇ ਜਦੋਂ ਗੁਰੂ ਕੀ ਸੰਗਤ ਨਾਲ ਹੋਵੇ।
ਜੀ। ਬਿਲਕੁਲ।
ਠੀਕ ਹੈ ਜੀ। ਜੋ ਇੱਕ ਫਾਈਨੈਂਸ ਸਾਨੂੰ ਆ ਰਿਹਾ ਕੀਰਤਨ ਚੋਂ, ਇੱਕ ਫੰਡ ਸਾਡੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਜੀ ਕਿ ਡੋਨਰਸ਼ਿਪ ਲੱਗੀ ਹੋਈ ਹੈ ਲੁਧਿਆਣੇ ਸ਼ਹਿਰ ਦੇ ਵਿੱਚ, ਦਿੱਲੀ ਸ਼ਹਿਰ ਦੇ ਵਿੱਚ, ਹੋਰ ਨੇੜੇ ਤੇੜੇ। ਹਰ ਬੰਦਾ ਆਪਣੇ ਦਸਵੰਧ ਦੇ ਵਿੱਚੋਂ ਦੋ ਸੌ, ਪੰਜ ਸੌ, ਹਜ਼ਾਰ ਰੁਪਇਆ ਦਸਵੰਧ ਰੂਪ ਦੇ ਵਿੱਚ ਉਹਨੇ ਹਰ ਮਹੀਨੇ ਦਾ ਡੋਨਰਸ਼ਿਪ ਲਗਾਈ ਹੋਈ ਹੈ। ਸਾਡੇ ਸਿੰਘ ਜਾਂਦੇ ਨੇ, ਕਲੈਕਸ਼ਨ ਕਰਦੇ ਨੇ ਔਰ ਸੰਸਥਾ ਨੂੰ ਐਗਜ਼ੈਂਪਟਡ ਟੂ ਏਟੀ ਜੀ, ਏਟੀ ਜੀ ਮਿਲੀ ਹੋਈ ਹੈ।
ਜੀ ਜੀ।
ਉਹ ਚਾਹਣ ਤੇ ਇਹ ਆਪਣੀ ਰਕਮ ਆਪਣਾ ਇਨਕਮ ਟੈਕਸ 'ਚ ਪਾ ਕੇ ਫਿਫਟੀ ਪਰਸੈਂਟ ਰਿਬੇਟ ਲੈ ਸਕਦੇ ਆ।
ਇਨਕਮ ਟੈਕਸ ਪਾਸ, ਬਿਲਕੁਲ
ਇਸ ਤਰ੍ਹਾਂ ਕਿ ਇਹ ਦੋ ਹਜ਼ਾਰ ਚਾਰ ਤੋਂ ਸਾਡਾ ਡੋਨਰਸ਼ਿਪ ਚੱਲ ਰਿਹਾ ਜੀ। ਠੀਕ ਹੈ ਜੀ। ਮੰਨ ਲਓ ਸੋਲਾਂ ਸਾਲ ਅੱਜ ਹੋ ਗਏ, ਸੋਲਾਂ ਸਾਲ ਤੋਂ ਇੱਕ ਬੰਦਾ ਸਾਨੂੰ ਪੰਜ ਸੌ ਰੁਪਈਆ ਦੇ ਰਿਹਾ।
ਜੀ,
ਉਹ ਤਾਂ ਦੇ ਰਿਹਾ ਪੰਦਰਾਂ ਸਾਲ ਤੋਂ, ਸੋਲਾਂ ਸਾਲ ਤੋਂ ਕਿ ਉਹਨੂੰ ਪਤਾ ਹੈ ਕਿ ਇਹ ਪੰਜ ਸੌ ਰੁਪਇਆ ਮੇਰਾ ਸਹੀ ਥਾਂ ਥਾਂ 'ਤੇ ਪੈ ਰਿਹਾ। ਫਿਰ ਜਦੋਂ ਕਿਸੇ ਨੂੰ ਯਕੀਨ ਹੁੰਦਾ ਨਾ ਕਿ ਮੈਂ ਮੇਰੀ ਸੇਵਾ ਸਹੀ ਥਾਂ 'ਤੇ ਪੈ ਰਹੀ ਹੈ, ਅਗਰ ਕੋਈ ਕਿਸੇ ਕੋਈ ਬੰਦਾ ਉਹਨੂੰ ਪੁੱਛਦਾ ਕਿ ਮੈਂ ਆਪਣੀ ਸੇਵਾ ਦੇਣੀ ਕਿੱਥੇ, ਤੇ ਉਹ ਜਿੱਥੇ ਦੇ ਰਿਹਾ ਹੁੰਦਾ ਫਿਰ ਉੱਥੇ ਦਾ ਹੀ ਐਡਰੈਸ ਦਿੰਦਾ ਕਿ ਭਾਈ ਤੁਸੀਂ ਉੱਥੇ ਪਾਈ ਜਾਵੇ, ਉੱਥੇ ਸਹੀ ਚੱਲ ਰਹੀ ਹੈ ਸੇਵਾ।
ਉੱਥੇ ਸੇਵਾ ਪਾਈ ਜਾਵੇ, ਬਿਲਕੁਲ
ਫਿਰ ਦੇਖੋ ਜੀ, ਨੱਬੇ ਪਰਸੈਂਟ ਸਾਡੀ ਜਿਹੜੀ ਡੋਨਰਸ਼ਿਪ ਹੈ ਉਹ ਲੁਧਿਆਣੇ ਦੀ ਹੈ। ਹਸਪੀਟਲ ਸਾਰੇ ਲੁਧਿਆਣੇ ਵਿੱਚ ਨੇ। ਠੀਕ ਹੈ। ਹੁਣ ਜਿੱਥੇ ਦੇ ਵਸਨੀਕ ਨੇ ਉਹ ਤਾਂ ਦੇਖਦੇ ਹੀ ਪਏ ਨੇ ਨਾ ਹਰ ਚੀਜ਼, ਉਹ ਵੇਖ ਰਹੇ ਨੇ, ਉਹ ਸਮਝ ਰਹੇ ਨੇ।
ਬਿਲਕੁਲ।
ਜਦੋਂ ਵੇਖ ਰਹੇ ਨੇ, ਸਮਝ ਰਹੇ ਨੇ, ਉਹਨੂੰ ਪਤਾ ਲੱਗ ਰਿਹਾ ਕਿ ਐਵਰੀਥਿੰਗ is going well.
ਇੱਕ gurbani ਦਾ ਪ੍ਰਮਾਣ ਹੈ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ, ਅਕਲੀ ਕੀਚੈ ਦਾਨ।
ਜੀ, ਅਕਲੀ ਕੀਜੈ ਦਾਨ।
ਸ਼ਾਇਦ ਉਹ ਪ੍ਰਮਾਣ ਤੇ ਆਧਾਰਿਤ ਹੀ ਸੰਗਤਾਂ ਪ੍ਰਫੁੱਲਤ ਕਰ ਰਹੀਆਂ ਨੇ ਇਹਨਾਂ ਕਾਰਜਾਂ ਨੂੰ।
ਦੇਖੋ, ਸਤਿਗੁਰ ਜੀ ਦੀ ਬਖਸ਼ਿਸ਼ ਹੀ ਮੈਂ ਕਵਾਂਗਾ, ਗੁਰੂ ਸਾਹਿਬ ਦੀ ਕਿਰਪਾ ਹੀ ਕਵਾਂਗਾ।
ਕਿ ਸੰਗਤ ਇਹ ਚੀਜ਼ ਵੇਖ ਰਹੀ ਹੈ। ਜੇ ਸੰਗਤ ਨੂੰ ਮਹਿਸੂਸ ਹੋਇਆ ਹੁੰਦਾ ਕਿ ਨਹੀਂ, ਇੱਥੇ ਕੰਮ ਠੀਕ ਨਹੀਂ ਹੈ, ਤਾਂ ਹਰ ਬੰਦਾ ਫਿਰ ਅੱਜ ਸਿਆਣਾ ਜੀ ਹੱਥ ਖਿੱਚ ਲੈਂਦਾ। ਭਾਵੇਂ ਉਹ ਦੋ ਸੌ ਰੁਪਏ ਹੀ ਦਿੰਦਾ ਨਾ ਜੀ, ਉਹ ਹੱਥ ਖਿੱਚ ਲੈਂਦਾ ਕਿ ਨਹੀਂ, ਮੈਂ ਦੋ ਸੌ ਵੀ ਕਿਉਂ ਮੈਂ ਬਰਬਾਦ ਕਰਨੇ।
ਬਿਲਕੁਲ ਜੀ, ਬਿਲਕੁਲ।
ਤੇ ਦੋ ਸੌ ਤੋਂ ਉਹ ਪੰਜ ਸੌ ਤਾਂ ਕਰਦਾ ਕਿ ਨਹੀਂ, ਮੇਰੀ ਸੇਵਾ ਥਾਂ ਜਾ ਰਹੀ ਹੈ। ਅਕਲੀ ਸਾਹਿਬ ਸੇਵੀ ਅਕਲੀ ਪਾਈਐ ਮਾਨ, ਅਕਲੀ ਕਰਕੇ ਅਕਲੀ ਪੜ੍ਹ ਕੇ ਬੂਝੀਐ ਅਕਲੀ ਕੀਚੈ ਦਾਨ।
ਬਿਲਕੁਲ।
ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ ਅਕਲੀ ਕੀਚੈ ਦਾਨ।
ਅਕਲੀ ਕੀਚੈ ਦਾਨ।
ਠੀਕ ਹੈ ਜੀ। ਤੇ ਹਰ ਬੰਦਾ ਕਹਿੰਦਾ ਮੈਂ ਅਕਲ ਦੇ ਦਾਨ, ਅਕਲ ਦੇ ਨਾਲ ਦਾਨ ਕਰਨਾ। ਹਰ ਬੰਦਾ ਕਹਿੰਦਾ ਮੈਂ ਅਕਲ ਦੇ ਨਾਲ ਦਾਨ ਕਰਨਾ। ਤੇ ਇਹ ਸਤਿਗੁਰੂ ਜੀ ਦੀ ਕਿਰਪਾ ਹੈ। ਮੈਂ ਤਾਂ ਤੁਹਾਡੇ ਚੈਨਲ ਦੇ ਰਾਹੀਂ ਸੰਗਤ ਨੂੰ ਮੈਂ ਇਹ ਵੀ ਬੇਨਤੀ ਕਰਾਂਗਾ ਕਿ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਆਓ। ਕੀਰਤਨਾਂ 'ਚ ਮੈਂ ਕਲੀਅਰ ਕਹਿਣਾ ਜੀ, ਅਗਰ ਦਸ ਰੁਪਏ ਵੀ ਆਪ ਜੀ ਕੀਰਤਨ ਭੇਟਾ ਦੇ ਰਹੇ ਹੋ, you have full right, ਤੁਹਾਨੂੰ ਪੂਰਾ ਹੱਕ ਹੈ ਕਿ ਤੁਸੀਂ ਆ ਕੇ ਦੇਖ ਸਕਦੇ ਹੋ ਕਿ ਇਹ ਮੇਰੇ ਦਸ ਰੁਪਏ ਵੀ ਕਿੱਥੇ ਲੱਗ ਰਹੇ ਨੇ, ਦਸ ਰੁਪਏ ਵੀ ਕਿੱਥੇ ਲੱਗ ਰਹੇ ਨੇ। ਹੁਣ ਜੋ ਹਸਪਤਾਲ ਦੀਆਂ ਸੇਵਾਵਾਂ, ਮੈਂ ਦੋ ਮਿੰਟ ਦੇ ਵਿੱਚ ਮੈਂ ਉਹਦੇ ਵਿੱਚੋਂ ਨਿਕਲਾਂਗਾ, ਦੋ ਮਿੰਟ।
ਜੀ।
ਤੁਸੀਂ ਇਹ ਦੇਖੋ ਕਿ ਇੱਕ ਡਾਕਟਰ ਆਪਣੀ ਕਲੀਨਿਕ 'ਚ ਪੰਜ ਸੌ ਰੁਪਏ ਲੈਂਦਾ। ਅੱਜ ਹੱਡੀਆਂ ਦਾ ਡਾਕਟਰ ਹੋਵੇ, ਆਈਜ਼ ਦਾ ਡਾਕਟਰ ਹੋਵੇ, ਈ ਐਨ ਟੀ ਦਾ, ਸਕਿਨ ਦਾ, ਮੈਡੀਸਨ, ਆਪਣੇ ਕਲੀਨਿਕ ਦੇ ਵਿੱਚ ਕੰਸਲਟੈਂਟ ਫੀਸ ਹੈ ਉਹਦੀ ਪੰਜ ਸੌ ਨਾਰਮਲ।
ਬਿਲਕੁਲ ਜੀ, ਪੰਜ ਸੌ ਰੁਪਏ, ਬਿਲਕੁਲ ਨਾਰਮਲ।
ਤੇ ਸਾਡੇ ਕੋਲ ਜਦੋਂ ਉਹ ਡਾਕਟਰ ਬੈਠਾ ਤੇ ਵੀਹ ਰੁਪਏ ਅਸੀਂ ਲੈ ਰਹੇ ਹਾਂ, ਉਹਦੀ ਸੇਵਾ ਜਿਹੜੀ ਵੀਹ ਰੁਪਏ ਚਾਰਜ ਕਰ ਰਹੇ ਹਾਂ ਜੀ। ਔਰ ਅਗਰ ਕੋਈ ਗਰੀਬ ਆ ਜਾਏ, ਇਹ ਇਹ ਗੱਲ ਸੁਣਨ ਵਾਲੀ ਹੈ, ਅਗਰ ਕੋਈ ਗਰੀਬ ਆ ਗਿਆ ਔਰ ਮੰਨ ਲਓ ਹੁਣ ਉਹਨੂੰ ਪੰਜ ਸੌ ਦੇ ਟੈਸਟ ਡਾਕਟਰ ਨੇ ਲਿਖ ਕੇ ਦੇ ਦਿੱਤੇ ਕਿ ਤੁਹਾਨੂੰ ਯਾਰ ਇਹ ਚੀਜ਼ ਦੀ ਲੋੜ ਹੈ, ਜ਼ਰੂਰੀ ਹੈ, ਟੈਸਟ ਕਰਾਓ। ਉਹਦੀ ਦਵਾਈਆਂ ਬਣ ਗਈਆਂ ਤਿੰਨ ਸੌ ਰੁਪਏ ਦੀਆਂ ਜਾਂ ਸੱਤ ਸੌ ਰੁਪਏ ਦੀਆਂ, ਟੋਟਲ ਮਿਲਾ ਕੇ ਬਿੱਲ ਉਹਦਾ ਬਣ ਗਿਆ ਹਜ਼ਾਰ ਰੁਪਏ ਦਾ, ਨੌ ਸੌ ਰੁਪਏ ਦਾ, ਬਾਰਾਂ ਸੌ ਰੁਪਏ ਦਾ। ਹੁਣ ਉਹ ਰਿਸੈਪਸ਼ਨ 'ਚ ਆ ਕੇ ਕਹਿੰਦਾ ਜੀ ਮੇਰੇ ਕੋਲ ਤਾਂ ਹੈ ਹੀ ਨਹੀਂ, ਮੈਂ ਤਾਂ ਰਿਕਸ਼ੇ ਵਾਲਾ, ਮੈਂ ਤਾਂ ਲੇਬਰ ਕਲਾਸ ਆ, ਮੇਰੇ ਕੋਲ ਤਾਂ ਹੈ ਨਹੀਂ। ਉਹ ਖਾਲੀ ਮੂੰਹ ਤੋਂ ਇੰਨੀ ਗੱਲ ਬੋਲ ਦੇਵੇ ਜੀ ਮੇਰੇ ਕੋਲ ਪੈਸੇ ਨਹੀਂ ਹੈ, ਉਹਦਾ ਇਹ ਬੋਲ ਪ੍ਰਵਾਨ ਹੈ, ਸਭ ਕੁਝ ਫ੍ਰੀ ਕਰਤਾ ਜਾਂਦਾ ਉਹਦੇ। ਭਾਈ ਤੂੰ ਟੈਸਟ ਕਰਾ, ਤੂੰ ਮੈਡੀਸਨ ਲੈ, ਤੇਰਾ ਰਾਜੀ ਹੋਣਾ ਜ਼ਰੂਰੀ ਹੈ, ਮਾਇਆ ਕੋਈ ਮੈਟਰ ਨਹੀਂ ਕਰਦੀ, ਮਾਇਆ ਸੰਗਤ ਦੇ ਰਹੀ ਹੈ ਜਿਸ ਕਾਰਜ ਵਾਸਤੇ।
ਕੀ ਬਾਤ ਹੈ
ਇੱਕ ਤਾਂ ਇਹ ਗੱਲ ਹੋ ਗਈ। ਸੈਕਿੰਡ, ਆਪਰੇਸ਼ਨਸ ਹੁੰਦੇ ਨੇ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਖਾਂ ਦੇ ਆਪਰੇਸ਼ਨਸ ਹੁੰਦੇ ਨੇ, ਫੈਕੋ ਮਸ਼ੀਨ ਦੇ ਨਾਲ ਫੋਲਡੇਬਲ ਲੈਂਸ ਪੈ ਕੇ ਕੈਟਰੈਕਟ ਆਪਰੇਸ਼ਨ ਹੁੰਦੇ ਨੇ। ਹੁਣ ਤੁਸੀਂ ਯਕੀਨ ਜਾਣਨਾ, ਆਪਰੇਸ਼ਨ ਬਾਹਰ ਪੰਦਰਾਂ ਹਜ਼ਾਰ ਦਾ, ਕੋਈ ਅਠਾਰਾਂ ਹਜ਼ਾਰ ਵੀ ਲੈਂਦਾ, ਕੋਈ ਵੀਹ ਹਜ਼ਾਰ ਵੀ ਲੈਂਦਾ। ਅਸੀਂ ਆਮ ਦਰਮਿਆਨੇ ਬੰਦੇ ਵਾਸਤੇ ਰੱਖਿਆ ਚੌਂਹਠ ਸੌ ਪੰਜਾਹ ਰੁਪਏ, ਪਰ ਗਰੀਬ ਕੈਟਾਗਰੀ ਵਾਸਤੇ, ਓਨਲੀ ਫॉर ਲੇਬਰ ਕਲਾਸ, ਉਹ ਇਸ ਕੈਟਾਗਰੀ ਵਾਸਤੇ ਅਸੀਂ ਉਹ ਰੇਟ ਰੱਖਿਆ ਜੀ ਟੂ ਨਾਈਨ ਫਾਈਵ ਜ਼ੀਰੋ, ਉਨੱਤੀ ਸੌ ਪੰਜਾਹ ਰੁਪਏ, ਜੋ ਬਾਹਰ ਪੰਦਰਾਂ ਹਜ਼ਾਰ ਰੁਪਏ ਦਾ ਹੈ। ਪਰ ਉੱਥੇ ਵੀ ਆ ਕੇ ਅਗਰ ਗਰੀਬ ਇੰਨੀ ਗੱਲ ਬੋਲ ਦੇਵੇ ਮੇਰੇ ਕੋਲ ਇਹ ਵੀ ਨਹੀਂ ਹੈ ਜੀ, ਭਾਈ ਤੂੰ ਤੇਰੀ ਅੱਖਾਂ ਦੀ ਰੋਸ਼ਨੀ ਆਣੀ ਜ਼ਰੂਰੀ ਹੈ, ਸੱਜਣਾ ਤੇਰੀ ਰੋਸ਼ਨੀ ਆਣੀ ਜ਼ਰੂਰੀ ਹੈ, ਪੈਸੇ ਕੋਈ ਫਰਕ ਨਹੀਂ ਪੈਂਦੇ।
ਉਹ ਵੀ ਫ੍ਰੀ।
ਫਿਰ ਉਹਦਾ ਚੈੱਕਅਪ ਫ੍ਰੀ ਕੀਤਾ ਜਾਂਦਾ, ਉਹਦੀਆਂ ਜਿਹੜੀ ਟੈਸਟ ਨੇ ਜੋ ਆਪਰੇਸ਼ਨ ਤੋਂ ਪਹਿਲੇ ਟੈਸਟ ਹੁੰਦੇ ਨੇ ਉਹ free, checkup free, operation free, ਕਾਲੀ ਐਨਕ ਫ੍ਰੀ, ਤੁਰਨ ਵੇਲੇ ਜਿਹੜੀ ਪੰਜ ਸੱਤ ਸੌ ਰੁਪਏ ਦੀ ਦਵਾਈਆਂ ਹੁੰਦੀਆਂ ਉਹ ਵੀ ਫ੍ਰੀ ਦੇ ਕੇ ਝੋਲਾ ਉਹਨੂੰ ਦੇਈਦਾ ਲਿਫਾਫਾ ਕਿ ਭਾਈ ਲੈ ਜਾ।
ਬਹੁਤ ਖੂਬ।
ਇਹ ਹੁਣ ਜਦੋਂ ਸੰਗਤ ਵੇਖਦੀ ਹੈ ਇੱਦਾਂ ਤੇ ਫਿਰ ਪਿਆਰ ਤਾਂ ਸੰਗਤ ਦੇਗੀ ਨਾ ਜੀ, ਫਿਰ ਸੰਗਤ ਪਿਆਰ ਤਾਂ ਦੇਗੀ, ਗੁਰੂ ਸਾਹਿਬ ਦੀ ਕਿਰਪਾ।
ਬਿਲਕੁਲ ਜੀ।
ਫਿਰ ਇਹੀ ਨਹੀਂ ਜੀ, ਇਹ ਤਾਂ ਸਾਡੇ ਅੰਦਰ ਦੀ ਗੱਲ ਹੋ ਗਈ ਹਸਪਤਾਲ ਦੀ। ਬਾਹਰ ਹੁਣ ਤੁਸੀਂ ਵੀ ਸਿਆਣੇ ਹੋ, ਸੰਗਤ ਵੀ ਸਿਆਣੀ ਹੈ। ਜੋ ਬਾਹਰ ਟੈਸਟ ਹੁੰਦੇ ਨੇ ਜਿਵੇਂ ਐਮ ਆਰ ਆਈ ਹੋ ਗਈ, ਸੀ ਟੀ ਸਕੈਨ ਹੋ ਗਏ, ਜਿਹੜੇ ਮਹਿੰਗੇ ਟੈਸਟ ਨੇ। ਹੁਣ ਇੱਕ ਐਮ ਆਰ ਆਈ ਕੋਈ ਛੇ ਹਜ਼ਾਰ ਵੀ ਲੈ ਰਿਹਾ, ਕੋਈ ਸੱਤ ਹਜ਼ਾਰ ਵੀ ਲੈ ਰਿਹਾ, ਠੀਕ ਹੈ ਜੀ। ਹੁਣ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਜੋ ਲਿਖ ਕੇ ਦਿੰਦਾ ਉਹਦੇ ਕੱਟਸ ਹੁੰਦੇ ਨੇ, ਜੋ ਵੀ ਹਿਸਾਬ।
ਜੀ।
ਹੁਣ ਸਾਡੇ ਵੱਲੋਂ ਅਗਰ ਕੋਈ ਪੇਸ਼ੈਂਟ ਰੈਫਰ ਹੁੰਦਾ ਬਾਹਰ ਸੱਤ ਹਜ਼ਾਰ ਰੁਪਇਆ ਐਮ ਆਰ ਆਈ ਦਾ, ਤੇ ਅਸੀਂ ਉਹ ਬਾਈ ਸੌ ਰੁਪਈਆ ਤੇਈ ਸੌ ਰੁਪਇਆ ਉਹਦੇ ਕੋਲ ਚਾਰਜ ਕਰ ਰਹੇ ਹਾਂ, ਬਾਈ ਸੌ ਰੁਪਇਆ ਉਹਦੇ ਕੋਲ ਚਾਰਜ ਕਰ ਰਹੇ ਹਾਂ। ਇਹ ਸੈਟਅਪ ਕੀਤਾ ਹੋਇਆ ਅਸੀਂ, ਟਾਈ ਅਪ ਕੀਤਾ ਹੋਇਆ। ਤੇ ਜੋ ਸੱਤ ਹਜ਼ਾਰ ਚੋਂ ਬਾਈ ਸੌ ਕੱਢੀਏ, ਜੋ ਹੁਣ ਰਕਮ ਬਚਦੀ ਹੈ ਉਹ ਸਾਰੀ ਦੀ ਸਾਰੀ ਉਸ ਪੇਸ਼ੈਂਟ ਦੀ ਜੇਬ 'ਚ ਗਈ ਜੀ, ਉਹਨੂੰ ਰਾਹਤ ਮਿਲੀ।
ਬਿਲਕੁਲ।
ਬਾਹਰਲੇ ਜਿਤਨੇ ਟੈਸਟ ਨੇ ਉਹ ਵੀ ਅਸੀਂ ਉਹਦੇ ਵਿੱਚੋਂ ਵੀ ਇੱਕ ਰੁਪਈਆ ਨਹੀਂ ਵੀ ਜੋ
ਯਾਨੀ ਇਹ ਕਹਿ ਸਕਦੇ ਨਿਸ਼ਕਾਮਤਾ ਦੇ ਤੌਰ ਤੇ ਉੱਥੇ ਵੀ ਇਹ ਸਾਰੇ ਕਾਰਜ ਕੀਤੇ ਜਾ ਰਹੇ ਨੇ।
ਬਈ ਜੋ ਸਾਨੂੰ ਉਹਨੇ ਰੇਟ ਦਿੱਤਾ ਅਸੀਂ ਉਹੀ ਰੇਟ ਗਰੀਬ ਨੂੰ ਦੇ ਰਹੇ ਹਾਂ ਕਿ ਭਾਈ ਅਗਰ ਸਿਟੀ ਸਕੈਨ ਬਾਰਾਂ ਸੌ ਰੁਪਏ ਦਾ ਬਾਹਰ ਹੁੰਦਾ ਤੇ ਅੱਠ ਸੌ ਰੁਪਇਆ ਜਾਂ ਸੱਤ ਸੌ ਸਾਨੂੰ ਰੇਟ ਦਿੱਤਾ ਗਿਆ, ਤੇ ਅਸੀਂ ਸੱਤ ਸੌ ਹੀ ਉਹਨੂੰ ਕਹਿੰਦੇ ਹਾਂ ਤੂੰ ਇਹ ਜੋ ਬਾਹਰ ਪਬਲਿਕ ਬਾਰਾਂ ਸੌ ਤੇਰਾਂ ਸੌ ਦੀ ਕਰਾ ਰਹੀ ਉਹ ਜਾ ਕੇ ਸੱਤ ਸੌ ਦਾ ਕਰਾਉਂਦਾ। ਤੇ ਸੰਗਤ ਅੱਜ ਸਭ ਕੁਝ ਵੇਖ ਰਹੀ ਹੈ ਜੀ।
ਕਿਆ ਬਾਤ, ਬਿਲਕੁਲ।
ਅਗਰ ਮੈਂ ਪਬਲਿਕ ਦੀ, ਚਲੋ ਮੈਂ ਸੰਗਤ ਨਹੀਂ ਮੈਂ ਬੋਲਦਾ, ਪਬਲਿਕ ਨੂੰ ਅਗਰ ਮੈਂ ਲੈ ਕੇ ਚੱਲਾਂ ਤੇ ਪਬਲਿਕ ਬਹੁਤ ਅਵੇਅਰ ਹੈ ਜੀ।
ਭਾਈ ਸਾਹਿਬ, ਇਹ ਤਾਂ ਹੋਈ ਨਿਸ਼ਕਾਮਤਾ ਦੀ ਗੱਲ। ਤੁਸੀਂ ਸਟੇਜ ਤੇ ਵੀ ਨਿਸ਼ਕਾਮ ਹੋ ਤੇ ਸੰਗਤ ਵਿੱਚ ਵੀ ਨਿਸ਼ਕਾਮ ਵਿਚਰਦੇ ਹੋ, ਤੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ ਉਹ ਵੀ ਨਿਸ਼ਕਾਮ ਆਪਣਾ ਇਲਾਜ ਕਰਵਾਉਂਦੀਆਂ ਨੇ। ਜੇਕਰ ਹੁਣ ਗੱਲ ਕੀਤੀ ਜਾਵੇ ਤੁਹਾਡੇ ਵੱਲੋਂ ਕੀਤੇ ਜਾਂਦੇ ਕਾਰਜ ਦੀ, ਤੁਹਾਡੇ ਟਰੱਸਟ ਦੀ, ਤੁਹਾਡੀ ਜਥੇਬੰਦੀ, ਤੁਹਾਡੀ ਸੰਸਥਾ ਦੀ, ਕਿਹੜੇ ਕਿਹੜੇ ਨਾਂ ਤੇ ਤੁਹਾਡੇ ਸੰਸਥਾਵਾਂ ਕਾਰਜ ਕਰ ਰਹੀਆਂ ਨੇ, ਭਾਵੇਂ ਉਹ ਕਾਰਜ ਮੈਡੀਕਲ ਨਾਲ ਸੰਬੰਧ ਰੱਖਦੇ ਨੇ, ਭਾਵੇਂ ਉਹ ਕਾਰਜ ਵਿੱਦਿਅਕ ਅਦਾਰੇ ਨਾਲ ਸੰਬੰਧ ਰੱਖਦੇ ਨੇ?
ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੈ ਜੋ ਇਹ ਅਦਾਰਾ ਹੈ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਦਇਆ ਸਿੰਘ ਜੀ, ਉਹਨਾਂ ਦੇ ਨਾਮ ਦੇ ਉੱਪਰ ਜੋ ਸਾਡੇ ਸਿੱਖ ਪੰਥ ਦੇ ਪਹਿਲੇ ਸਿੰਘ ਹੋਏ ਨੇ, ਉਹਨਾਂ ਦੇ ਅਦਾ ਉਹਨਾਂ ਦੇ ਨਾਮ ਦੇ ਉੱਪਰ ਇਹ ਸਾਰੀ ਸੰਸਥਾ ਚੱਲ ਰਹੀ ਹੈ, ਭਾਈ ਦਇਆ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ।
ਜੀ।
ਇਸ ਸਭਾ ਵੱਲੋਂ ਤਿੰਨ ਹਸਪਤਾਲ, Bhai Daya Singh ji charitable hospital unit one, Bhai Daya Singh ji charitable hospital unit two, Bhai Daya Singh ji charitable hospital unit three, ਇਹ ਤਿੰਨ ਹਸਪਤਾਲ ਚੱਲ ਰਹੇ ਨੇ। ਭਾਈ ਦਇਆ ਸਿੰਘ ਜੀ ਕੰਪਿਊਟਰ ਅਕੈਡਮੀ ਚੱਲ ਰਹੀ ਹੈ ਜੀ।
ਕਿਆ ਬਾਤ ਹੈ, ਬਹੁਤ ਖੂਬ।
ਭਾਈ ਦਇਆ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ ਚੱਲ ਰਹੀ ਹੈ। ਹੁਣ ਰੀਸੈਂਟਲੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਸਟਿਚਿੰਗ ਸੈਂਟਰ ਖੋਲ੍ਹਿਆ ਗਿਆ ਅਤੇ ਸਤਿਗੁਰ ਨੇ ਬੜੀ ਕਿਰਪਾ ਕੀਤੀ, ਉਹ ਸਟਿਚਿੰਗ ਸੈਂਟਰ ਦੇ ਵਿੱਚ ਤਕਰੀਬਨ ਸਾਰਾ ਕੁਝ ਫ੍ਰੀ ਹੈ ਜੀ।
ਉਹਦੇ ਵਿੱਚ ਫ੍ਰੀ ਸਿਖਾਇਆ ਜਾ ਰਿਹਾ, ਬੱਚਿਆਂ ਕੋਲੋਂ ਕੋਈ ਫੀਸ ਨਹੀਂ ਲਈ ਜਾ ਰਹੀ। ਔਰ ਮੈਂ ਇੱਕ ਗੱਲ ਆਪ ਜੀ ਨੂੰ ਇਹ ਵੀ ਦੱਸ ਦਿਆਂ ਕਿ ਜਿਵੇਂ ਆਪਾਂ ਸੋਚਦੇ ਨਾ ਭਾਈ ਦਇਆ, ਔਰ ਮੈਂ ਇੱਕ ਆਪ ਜੀ ਨੂੰ ਗੱਲ ਹੋਰ ਦੱਸ ਦਿਆਂ, ਅਸੀਂ ਜਿਵੇਂ ਸੋਚਦੇ ਹਾਂ ਵੀ ਚੈਰੀਟੇਬਲ ਹੌਸਪੀਟਲਸ ਹੋਣਗੇ, ਨਾਰਮਲ ਹੌਸਪੀਟਲਸ ਹੋਣਗੇ, ਸਾਡੀ ਸੋਚ ਜੋ ਚੈਰੀਟੇਬਲ ਲਈ ਬਣੀ ਹੈ।
ਜੀ।
ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ, ਕਦੇ ਵਿਜ਼ਿਟ ਕਰਿਓ ਆਪ ਜੀ ਵੀ ਆ ਕੇ, ਔਰ ਮੈਂ ਸੰਗਤ ਨੂੰ ਵੀ ਬੇਨਤੀ ਕਰਾਂਗਾ ਆਪ ਜੀ ਆ ਕੇ ਵੇਖੋ ਜੋ ਇਹ ਹਸਪਤਾਲ ਦੀ ਦਿੱਖ ਹੈ, ਇੱਕ ਪ੍ਰੋਫੈਸ਼ਨਲ ਟੱਚ ਦਿੱਤਾ ਗਿਆ ਜੀ। ਜੋ ਮਤਲਬ ਪ੍ਰੋਫੈਸ਼ਨਲ ਹੌਸਪੀਟਲਸ ਹੁੰਦੇ ਨੇ, ਸੈਂਟਰਲੀ ਏਸੀ ਨੇ ਜੀ ਤਿੰਨੋਂ ਹਸਪਤਾਲ, ਸੈਂਟਰਲੀ ਏਸੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਪਰ ਚੈਰਿਟੀ ਵੇਜ਼ ਵਾਈਜ਼ ਅਸੀਂ ਪੂਰਾ ਰੇਟ ਉਹ ਰੱਖਿਆ ਜੋ ਆਮ ਤੋਂ ਆਮ ਬੰਦਾ ਵੀ ਆਪਣਾ ਇਲਾਜ ਮੁਹੱਈਆ ਕਰਾ ਸਕੇ, ਉੱਥੋਂ ਕਰਵਾ ਸਕੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਜੀ।
ਇਹ ਪਿਆਰੇ ਭਾਈ ਦਇਆ ਸਿੰਘ ਜੀ ਦੇ ਨਾਮ ਦੇ ਉੱਪਰ ਸਾਰੇ ਅਦਾਰੇ ਚੱਲ ਰਹੇ ਨੇ ਜੀ।
ਭਾਈ ਸਾਹਿਬ, ਅਕਸਰ ਵੇਖਿਆ ਜਾਂਦਾ ਕਿ ਜਦੋਂ ਇਹੋ ਜਿਹੀਆਂ ਸੰਸਥਾਵਾਂ ਉੱਭਰ ਕੇ ਸਾਹਮਣੇ ਆਉਂਦੀਆਂ ਨੇ ਮਨੁੱਖਤਾ ਦੇ ਭਲੇ ਵਾਸਤੇ, ਜਿਵੇਂ ਤੁਸੀਂ ਭਾਈ ਦਇਆ ਸਿੰਘ ਦੇ ਨਾਮ ਤੇ ਸਾਰੇ ਕਾਰਜ ਕਰ ਰਹੇ ਹੋ, ਸਾਰੀਆਂ ਸੰਸਥਾਵਾਂ ਚੱਲ ਰਹੀਆਂ ਨੇ, ਕਦੀ ਸਰਕਾਰਾਂ ਨੇ ਤੁਹਾਡੇ ਤੱਕ ਪਹੁੰਚ ਕੀਤੀ ਵੀ ਅਸੀਂ ਵੀ ਕੁਝ ਤੁਹਾਡੇ ਨੂੰ ਦੇਣਾ ਚਾਹੁੰਦੇ ਹਾਂ, ਜਾਂ ਤੁਹਾਡੇ ਹਸਪਤਾਲ ਵਾਸਤੇ ਜਾਂ ਤੁਹਾਡੇ ਵਿੱਦਿਅਕ ਕੇਂਦਰ ਵਾਸਤੇ ਅਸੀਂ ਵੀ ਡੋਨੇਟ ਤੁਹਾਨੂੰ ਦੇਵਾਂਗੇ, ਤੁਸੀਂ ਜਿਹੜਾ ਮਨੁੱਖਤਾ ਸੰਬੰਧੀ ਕਾਰਜ ਕਰ ਰਹੇ ਹੋ ਇਹਨੂੰ ਹੋਰ ਵੱਧ ਚੜ੍ਹ ਕੇ ਕਰੋ?
ਦੇਖੋ, ਉਹ ਅਪਰੋਚ ਤਾਂ ਕਰਨਗੇ ਜੇ ਅਸੀਂ ਰਸਤਾ ਖੋਲ੍ਹਾਂਗੇ। ਆਮ ਤੌਰ 'ਤੇ ਹੁੰਦਾ ਕਿ ਬਈ ਸਾਨੂੰ ਇਹ ਚੀਜ਼ ਆਮ ਤੌਰ 'ਤੇ ਹੁੰਦਾ ਕਿ ਸਾਨੂੰ ਇਹ ਚੀਜ਼ ਸਰਕਾਰ ਕੋਲੋਂ ਚਾਹੀਦੀ ਹੈ, ਤਾਂ ਉਹ ਅਪਰੋਚ ਕਰਦੇ ਨੇ ਕਿ ਅਸੀਂ ਅਪਰੋਚ ਕਰਾਂਗੇ।
ਬਿਲਕੁਲ।
ਐਕਚੁਅਲ ਦੇ ਵਿੱਚ ਜਦੋਂ ਸੰਗਤ ਹੀ ਨਾਲ ਖੜ੍ਹੀ ਹੋਵੇ ਨਾ ਜੀ, ਜਦੋਂ ਸੰਗਤ ਹੀ ਮੋਢੇ ਨਾਲ ਮੋਢਾ ਲਾ ਕੇ ਤੁਰ ਰਹੀ ਹੈ, ਸਤਿਗੁਰੂ ਜੀ ਦੇ ਪਿੱਛੇ ਅਸੀਸ ਕੰਮ ਕਰ ਰਹੀ ਹੈ, ਫਿਰ ਸਾਰੀਆਂ ਸਰਕਾਰਾਂ ਵਿੱਚ ਹੀ ਆ ਗਈਆਂ ਜੀ ਸੰਗਤ ਰੂਪ ਦੇ ਵਿੱਚ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਜੀ ਉਹ ਸਮੁੱਚਾ ਕਾਰਜ ਜੋ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਸ਼ਰਨ ਸਿੰਘ ਜੀ ਦੀ ਪ੍ਰੇਰਨਾ ਸਦਕਾ ਅਤੇ ਸਮੂਹ ਸਿੱਖ ਸੰਗਤਾਂ ਦੀ ਅਸੀਸ ਸਦਕਾ ਸਮੁੱਚੇ ਪੰਜਾਬ ਦੀ ਧਰਤੀ ਤੇ ਕੀਤੇ ਜਾਂਦੇ ਨੇ। ਸੰਗਤਾਂ ਵੱਧ ਚੜ੍ਹ ਕੇ ਇਹਨਾਂ ਹਸਪਤਾਲਾਂ ਵਿੱਚ ਆਉਂਦੀਆਂ ਨੇ, ਜਿੱਥੇ ਆਪਣਾ ਇਲਾਜ ਕਰਾਉਂਦੀਆਂ ਨੇ ਉੱਥੇ ਅਸੀਸਾਂ ਵੀ ਦੇ ਕੇ ਜਾਂਦੀਆਂ ਨੇ। ਗੁਰੂ ਪਾਤਸ਼ਾਹ ਕਿਰਪਾ ਕਰਨ, ਭਾਈ ਸਾਹਿਬ ਇਹ ਕਾਰਜ ਇਸੇ ਤਰ੍ਹਾਂ ਕਰਦੇ ਰਹਿਣ, ਸੰਗਤਾਂ ਇਸੇ ਤਰ੍ਹਾਂ ਲਾਹਾ ਲੈਂਦੀਆਂ ਰਹਿਣ। ਭਾਈ ਸਾਹਿਬ, ਬੜੀ ਪ੍ਰਸੰਨਤਾ ਹੋਈ ਜਦੋਂ ਤੁਹਾਡੇ ਅਸੀਂ ਕਾਰਜਾਂ ਵੱਲ ਵੇਖਿਆ। ਪਰ ਇੱਕ ਮੈਂ ਬੇਨਤੀ ਜ਼ਰੂਰ ਕਰਨਾ ਚਾਹਾਂਗਾ, ਤੁਸੀਂ ਇੱਕ ਨਿਰੋਲ ਕੀਰਤਨੀਏ ਹੋ, ਸੰਗਤ ਵਿੱਚ ਗੁਰੂ ਕੀ ਬਾਣੀ ਦਾ ਗਾਇਨ ਕਰਦੇ ਹੋ, ਗੁਰੂ ਕਾ ਜਸ ਕਰਦੇ ਹੋ। ਹੋਰ ਵੀ ਬਹੁਤ ਕੀਰਤਨੀਏ ਨੇ ਜਿਹੜੇ ਤੁਹਾਨੂੰ ਆਪਣਾ ਰੋਲ ਮਾਡਲ ਬਣਦੇ ਨੇ, ਜਿਹੜੇ ਸੱਚਮੁੱਚ ਕੀਰਤਨ ਕਰਨਾ ਚਾਹੁੰਦੇ ਨੇ, ਕੋਈ ਸੇਵਾ ਵੀ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਸੁਨੇਹਾ, ਉਹ ਕਿਵੇਂ ਆਰੰਭਤਾ ਕਰਨਾ ਆਪਣੇ ਜੀਵਨ ਦੀ?
ਮੈਂ ਸੰਗਤ ਦੇ ਚਰਨਾਂ 'ਚ, ਆਪਣੇ ਬੱਚਿਆਂ ਦੇ, ਆਪਣੇ ਨੌਜਵਾਨ ਸਿੰਘਾਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਜੋ ਗੁਰੂ ਨਾਨਕ ਦੀ ਫਿਲਾਸਫੀ ਹੈ
ਜੀ,
ਇਹ ਗਲਵੱਕੜੀ ਖੋਲ੍ਹੋ, ਗਲਵੱਕੜੀ ਖੋਲ੍ਹੋ, ਪ੍ਰੇਮ ਦਾ ਸੁਨੇਹਾ, ਮੁਹੱਬਤ ਫੈਲਾਈਏ ਆਪਾਂ। ਸਾਡੇ ਮਨਾਂ ਦੇ ਵਿੱਚ ਨਫ਼ਰਤਾਂ ਪੈਦਾ ਹੋ ਰਹੀਆਂ, ਭਾਵੇਂ ਇੱਕ ਸੰਸਥਾ ਦੂਸਰੀ ਸੰਸਥਾ ਨੂੰ ਵੇਖ ਕੇ, ਭਾਵੇਂ ਇੱਕ ਕੀਰਤਨੀਆ ਦੂਸਰੇ ਕੀਰਤਨੀਏ ਨੂੰ ਵੇਖ ਕੇ, ਭਾਵੇਂ ਇੱਕ ਅਦਾਰਾ ਦੂਸਰੇ ਅਦਾਰੇ ਨੂੰ ਵੇਖ ਕੇ।
ਜੀ।
ਗੁਰੂ ਨਾਨਕ ਦਾ ਮਾਰਗ ਤਾਂ ਇਹ ਨਹੀਂ। ਗੁਰੂ ਨਾਨਕ ਨੇ ਤਾਂ ਬੇਗਾਨਿਆਂ ਨੂੰ ਆਪਣਾ ਬਣਾਇਆ, ਅਸੀਂ ਤਾਂ ਕਿਤੇ ਨਾ ਕਿਤੇ ਬੇਗਾਨਿਆਂ ਨੂੰ, ਵਾਹਿਗੁਰੂ, ਅਸੀਂ ਕਿਤੇ ਨਾ ਕਿਤੇ ਆਪਣਿਆਂ ਨੂੰ ਵੀ ਬੇਗਾਨਾ ਕਰੀ ਜਾਂਦੇ ਪਏ ਹਾਂ।
ਤੇ ਦੋਸ਼ ਤਾਂ ਹਰੇਕ 'ਚ ਹੁੰਦੇ ਨੇ, ਔਗੁਣ ਤਾਂ ਹਰੇਕ 'ਚ ਹੁੰਦੇ ਨੇ। ਮੈਂ ਲਾਸਟ 'ਚ ਬਸ ਆਹ ਗੱਲ ਕਹਿ ਕੇ ਮੈਂ ਸਮਾਪਤੀ ਕਰਾਂਗਾ ਕਿ ਹਰੇਕ 'ਚ ਔਗੁਣ ਹੁੰਦੇ ਨੇ, ਦੇਖਣਾ ਤੇ ਅਸੀਂ ਉਹਦੇ ਗੁਣ ਵੇਖੀਏ।
ਜੀ
ਜੇ ਗੁਣ ਵੇਖਾਂਗੇ ਨਾ ਤੇ ਦਿਲਾਂ ਦੀ ਸਾਂਝ ਪਏਗੀ। ਜਦੋਂ ਔਗੁਣਾਂ ਵੇਖਣ ਸ਼ੁਰੂ ਕੀਤੇ ਜੀ, ਫਿਰ ਸਾਡੇ ਦਿਲਾਂ ਦੇ ਵਿਤਕਰੇ ਨੇ, ਫਿਰ ਅਸੀਂ
ਬਿਲਕੁਲ, gurbani ਦਾ ਬੜਾ ਪਿਆਰਾ ਬੋਲ ਹੈ ਕਿ ਸਾਂਝ ਕਰੀਜੈ ਗੁਣਾ ਕੇਰੀ, ਛੱਡ ਔਗਣ ਚਲੀਐ।
ਗੁਣੇ ਕੇਰੀ ਚਲੀਏ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਬੜੀ ਖੁਸ਼ੀ ਹੋਈ ਭਾਈ ਸਾਹਿਬ ਦੇ ਨਾਲ ਗੱਲਾਂ ਬਾਤਾਂ ਕਰਕੇ, ਇਹਨਾਂ ਦੇ ਸਮੁੱਚੇ ਕਾਰਜ ਵੱਲ ਵੇਖ ਕੇ। ਉਸ ਮਾਲਕ ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਤੁਹਾਡੇ ਸਮੁੱਚੇ ਜਿਹੜੇ ਸੇਵਾਦਾਰ ਨੇ, ਜਿਹੜੇ ਟਰੱਸਟੀ ਨੇ, ਬਲ ਬਖਸ਼ੇ, ਤੰਦਰੁਸਤੀ ਬਖਸ਼ੇ, ਤੁਸੀਂ ਇਹ ਕਾਰਜ ਇਸ ਤਰ੍ਹਾਂ ਕਰਦੇ ਰਹੋ।
ਵਾਹਿ ਵਾਹਿ
ਆਪ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।